ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸ਼ਾਮ ਦਾ ਟਾਈਮ ਆ ਤੇ ਮੈਂ ਆਈ ਆ ਮੱਝਾਂ ਵੱਲ ਪੱਠੇ ਪਾਉਣ। ਪੱਠੇ ਤਾਂ ਵੈਸੇ ਮੈਂ ਪਾਤੇ ਹੋਏ ਨੇ, ਦੇਖੋ ਮੱਝਾਂ ਪੱਠੇ ਖਾ ਰਹੀਆਂ ਨੇ ਸਾਰੀਆਂ ਹੀ। ਪੱਠੇ ਮੈਂ ਪਾਤੇ ਹੋਏ ਆ, ਫੌੜਾ ਮੈਂ ਚੰਗੀ ਤਰ੍ਹਾਂ ਫੇਰਤਾ, ਗੋਹੇ ਦੀ ਲਾਤੀ ਢੇਰੀ। ਗੋਹਾ ਚੱਕਦੇ ਆ ਬਸ ਥੋੜੀ ਦੇਰ ਤੱਕ। ਪਹਿਲਾਂ ਟੋਕਾ ਜੇ ਹੋਰ ਕਰਨਾ ਆ, ਹਰੇ ਦਾ ਟੋਕਾ ਕਰਨਾ ਆ। ਇਹ ਪੱਠੇ ਮੈਂ ਪਾਤੇ ਹੋਏ ਨੇ ਆ, ਜਿਹੜਾ ਅਚਾਰ ਸੀਗਾ ਸੁੱਕਾ ਲਿਆਂਦਾ ਹੋਇਆ, ਇੱਕ ਵਾਰ ਇਹਦੇ ਨਾਲ ਪੱਠੇ ਪਾ ਦਈਦੇ ਆ ਤੇ ਬਾਅਦ ਵਿੱਚ ਫਿਰ ਟੋਕਾ ਕਰਾਂਗੇ। ਤੇ ਪੱਠਾ ਹੋ ਪੱਠੇ ਹੋਰ ਪਏ ਨੇ, ਉਧਰ ਰਿਕਸ਼ੇ 'ਚ ਪਏ ਨੇ। ਤੇ ਹਾਂਜੀ, ਤੇ ਮੱਝਾਂ ਦਾ ਹੋਇਆ ਪਿਆ ਬਹੁਤ ਬੁਰਾ ਹਾਲ, ਠੰਡ ਬਹੁਤ ਜ਼ਿਆਦਾ ਹੈ, ਨਾ ਤੇ ਇਹਨਾਂ ਨੂੰ ਬਾਹਰ ਕੱਢਣ ਜੋਗੇ ਆ। ਕਿਤੇ ਕੱਢਦੇ ਇਵੇਂ ਤਾਂ ਘੰਟਾ ਖੰਡ, ਜਦੋਂ ਕਿਤੇ ਮਾੜੀ ਮੋਟੀ ਹਵਾ ਨਹੀਂ ਹੁੰਦੀ। ਅੱਜ ਤਾਂ ਬਹੁਤ ਜ਼ਿਆਦਾ ਹਵਾ ਚੱਲ ਰਹੀ ਆ, ਤਾਂ ਕੱਢ ਦਿੰਨੇ ਆ। ਤੇ ਹੁਣ ਨਮਾ ਤਾਂ ਹੁੰਦੀਆਂ ਨਹੀਂ, ਬਹੁਤ ਬੁਰਾ ਹਾਲ ਹੋਇਆ ਪਿਆ ਇਹਨਾਂ ਦਾ ਵਿਚਾਰੀਆਂ ਦਾ। ਹਾਏ ਹਾਏ, ਕਿੱਡਾ ਕਿੱਡਾ ਗੋਹਾ ਚੁੰਬੜਿਆ ਪਿਆ, ਕਿਵੇਂ ਉਤਰੂਗਾ ਇਹ। ਤੇ ਹਾਂਜੀ, ਉਹ ਛੋਟੀ ਬੱਚੀ ਆ, ਉਹ ਖਾ ਰਹੀ ਆ ਪੱਠੇ। ਤੇ ਹੁਣ ਦੇਖੋ ਜੇ ਧੁੱਪ ਚੰਗੀ ਤਰ੍ਹਾਂ ਨਿਕਲੂਗੀ ਤਾਂ ਹੀ ਨਮਾ ਹੋਣਗੀਆਂ, ਨਹੀਂ ਤਾਂ ਡੰਗਰ ਬਿਮਾਰ ਹੋ ਜਾਣਗੇ। ਡੰਗਰਾਂ ਦੀਆਂ ਦਵਾਈਆਂ ਵੀ ਤੁਹਾਨੂੰ ਪਤਾ ਮੱਝਾਂ ਦੀਆਂ, ਪਸ਼ੂਆਂ ਦੀਆਂ ਬਹੁਤ ਜ਼ਿਆਦਾ ਮਹਿੰਗੀਆਂ ਨੇ। ਤੇ ਹਾਂਜੀ, ਆਪਣੇ ਤਿੰਨ ਝੋਟੀਆਂ ਹੈਗੀਆਂ ਸੂਣ ਵਾਲੀਆਂ। ਇੱਕ ਤਾਂ ਝੋਟੀ ਸੂਣ ਵਾਲੀ ਆ, ਇਹ ਹੈਗੀ ਘਰ ਦੀ ਆ ਪਾਲੀ ਹੋਈ, ਇਹਨੂੰ ਨੌਵਾਂ ਮਹੀਨਾ ਲੱਗਿਆ ਹੋਇਆ ਤੇ ਇਹਦੇ ਰਹਿੰਦੇ ਨੇ ਅਜੇ ਵੀਹ ਕੁ ਦਿਨ ਰਹਿੰਦੇ ਨੇ ਅਜੇ, ਦਸ ਦਿਨ ਹੋ ਗਏ, ਗਿਆਰਾਂ ਦਿਨ ਹੋ ਗਏ ਇਹਨੂੰ ਨੌਵਾਂ ਮਹੀਨਾ ਲੱਗੇ ਨੂੰ, ਤੇ ਇਹਦੇ ਹੋ ਜਾਣੇ ਆ ਵੀਹ ਕੁ ਦਿਨਾਂ ਤੱਕ ਦਿਨ ਪੂਰੇ। ਤੇ ਮੱਝ ਵੀ ਆਪਣੀ ਨਵੀਂ ਨਿਕਲ ਆਈ ਹੈਗੀ ਆ, ਵੈਸੇ ਬਰਾ ਭੰਨ ਕੇ ਹੋਈ ਆ ਐਤਕੀ। ਆਹ ਗਾਂ ਵੀ ਨਵੀਂ ਆ, ਇਹ ਵੀ ਆਪਾਂ ਵੇਚਣੀ ਆ। ਇਹਨੂੰ ਵੀ ਅੱਜ ਨੌਵਾਂ ਮਹੀਨਾ ਲੱਗ ਗਿਆ, ਅੱਜ ਇੱਕੀ ਤਰੀਕ ਆ, ਅੱਜ ਨੌਵਾਂ ਮਹੀਨਾ ਲੱਗ ਗਿਆ। ਤੇ ਇੱਕ ਆਪਣੀ ਆਹ ਗਾਂ ਸੂਣ ਵਾਲੀ ਆ, ਇਹ ਵੀ ਨਵੀਂ ਲਿਆਂਦੀ ਸੀਗੀ ਤੇ ਇੱਕ ਆਹ ਲਿਆਉਣੀ ਪਈ ਵਿੱਚ। ਤੇ ਇਹ ਹੈਗੀ ਆ, ਇਹ ਸੂਈ ਹੋਈ ਆ ਵੈਸੇ, ਇਹਨੂੰ ਮਹੀਨਾ ਹੋ ਚੱਲਿਆ ਲਿਆਂਦੀ ਨੂੰ। ਕਿਸੇ ਨੇ ਪੰਦਰਾਂ ਕੁ ਦਿਨ ਕਹਿ ਕੇ ਦਿੱਤੀ ਸੀ, ਦਸ ਪੰਦਰਾਂ ਦਿਨ ਹੋਇਆ ਸੂਈ ਨੂੰ, ਬਟ ਇਹਨੂੰ ਸੂਈ ਨੂੰ ਜ਼ਿਆਦਾ ਟਾਈਮ ਹੋ ਗਿਆ ਸੀ। ਬੱਚੀ ਇਹਦੀ ਵਾਹਵਾ ਆ। ਉਧਰ ਤਾਂ ਕਾਲੀ ਜੀ ਦੀਂਦੀ ਨਹੀਂ ਹੈਗੀ ਵੀਡੀਓ। ਸਾਡੇ ਨਾਲ ਧੋਖਾ ਹੋਇਆ ਬਹੁਤ ਡੰਗਰਾਂ ਦੇ ਵਿੱਚ ਇਸ ਵਾਰ ਤਾਂ, ਸਾਡੇ ਨਾਲ ਡੰਗਰਾਂ 'ਚ ਬਹੁਤ ਬੜਾ ਧੋਖਾ ਹੋਇਆ। ਧੋਖਾ ਇਉਂ ਹੋਇਆ, ਗਾਂ ਵੀ ਹਟ ਗਈ ਸੀ ਦੁੱਧ ਦੇਣ ਤੋਂ, ਮੱਝ ਵੀ ਹਟ ਗਈ ਤੇ ਦੁੱਧ ਘਰੇ ਖਤਮ ਹੋ ਗਿਆ। ਤੇ ਅਸੀਂ ਲਿਆਂਦਾ ਡੈਰੀ ਤੋਂ, ਲਿਆਉਣ ਲੱਗ ਗਏ, ਚੱਲ ਉਹਨੇ ਵੀ ਅਸੀਂ ਕਿਹਾ ਬੈੜੀ ਦੇਖਦੇ ਆ, ਚੱਲ ਗਾਂ ਕੋਈ ਵੀ ਉਹਨੇ ਲਿਆਵਾਂਗੇ ਤੇ ਜਦ ਨੂੰ ਕੋਈ ਮਿਲ ਜੂਗੀ, ਚੱਲ ਥੋੜੇ ਦਿਨ ਲਿਆਵਾਂਗੇ ਫਿਰ ਕੋਈ ਸੂਈ ਹੋਈ ਲੈ ਲਾਂਗੇ। ਬਟ ਕੀ ਕਰਿਆ, ਅਸੀਂ ਕਈ ਦਿਨ ਦੇਖਦੇ ਰਹੇ, ਚੱਲ ਮਿਲੀ ਨਾ ਗਾਂ। ਜਦ ਮਿਲੀ ਤਾਂ ਆਹ ਮਿਲੀ ਤੇ ਇਹ ਦੇਖਣ ਨੂੰ ਸੋਹਣੀ ਸੀਗੀ, ਸੱਫਰ ਸੋਹਣੀ ਝੋਟੀ ਸੀਗੀ। ਹੁਣ ਤਾਂ ਮੈਨੂੰ ਅੱਗੇ ਨਾਲੋਂ ਹੌਲੀ ਹੋ ਗਈ ਲੱਗਦੀ ਆ ਵਿਚਾਰੀ। ਤੇ ਲਿਓਟੀ 'ਚ ਵੀ ਇਹਦੀ ਲਿਬਾਸ ਸੀਗਾ ਬਹੁਤ, ਤੇ ਸਾਨੂੰ ਲੱਗਿਆ ਵੀ ਦੇਖ ਲਓ ਵੀ ਇਹ ਸੂਣ ਵਾਲੀ ਆ। ਸਾਨੂੰ ਦਸ ਦਿਨ ਕਹਿ ਕੇ ਦਿੱਤੀ ਸੀ ਕਿਸੇ ਨੇ ਵੀ ਸੂਣ ਵਾਲੀ ਆ, ਬਟ ਨਾ ਇਹਨੂੰ ਪੌਣੇ ਦੋ ਮਹੀਨੇ ਹੋ ਗਏ ਲਿਆਂਦੀ ਨੂੰ, ਹਜੇ ਤੱਕ ਇਹ ਸੂਈ ਨਹੀਂ ਹੈਗੀ।
ਹਜੇ ਤੱਕ ਇਹ ਸੂਈ ਨਹੀਂ ਹੈਗੀ। ਲਿਬਾਸ ਇਹਦੇ ਬਹੁਤ ਜ਼ਿਆਦਾ ਸੀਗਾ, ਤਾਂ ਕਰਕੇ ਸਾਨੂੰ ਵੀ ਭੁਲੇਖਾ ਪੈ ਗਿਆ। ਪਈ ਜਾਂਦਾ ਉਹ, ਜਿੰਨੇ ਆਪਾਂ ਮਰਜ਼ੀ ਉਹ ਕਰ ਲਈਏ। ਇਹ ਮੈਂ ਤੁਹਾਨੂੰ ਦੱਸਣ ਲੱਗੀ ਆ ਵੀ ਜਿਹੜੇ ਇਹ ਹੈਗੇ ਨੇ ਦਲਾਲ, ਇਹ ਜਿਹੜੇ ਕੀ ਕਰਦੇ ਨੇ, ਇਹ ਇੰਨਾ ਝੂਠ ਬੋਲਦੇ ਨੇ, ਇੰਨਾ ਬੰਦੇ ਦਾ ਨੁਕਸਾਨ ਕਰਾਉਂਦੇ ਨੇ ਝੂਠ ਬੋਲ ਕੇ ਇਹ। ਤੇ ਫੇਰ ਅਸੀਂ ਦੇਖੀ ਗਏ ਪਹਿਲਾਂ ਤਾਂ ਵੀ ਹਾਂ ਪੰਦਰਾਂ ਵੀਹ ਦਿਨ ਵੀ ਅੱਜ ਸੂੰਦੀ ਆ, ਕੱਲ੍ਹ ਸੂੰਦੀ ਆ, ਜਾਂ ਦੇਖਿਆ ਵੀ ਹੁਣ ਦੁੱਧ ਬਹੁਤ ਪੀ ਲਿਆ, ਦੁੱਧ ਨਾਲ ਸਰਦਾ ਨਹੀਂ ਮੁੱਲ ਦੇ ਨਾਲ। ਫੇਰ ਸਾਨੂੰ ਅਸੀਂ ਹੋਰ ਗਾਂ ਦੇਖਣ ਲੱਗ ਗਏ। ਚੱਲ ਫੇਰ ਸਾਨੂੰ ਉਹ ਦੋ ਨੰਬਰ ਵਾਲੀ ਮਿਲੀ ਤੇ ਇਹ ਮਿਲੀ ਵੀ ਸੂਈ ਹੋਈ ਆ। ਚੱਲ ਕਹਿੰਦੇ ਦਸ ਕੁ ਦਿਨ ਦੀ ਸੂਈ ਹੋਈ ਆ ਸੀਗਾ, ਚੱਲ ਵਧੀਆ ਵੀ ਦੁੱਧ ਸੋਹਣਾ ਹੋਊਗਾ। ਤੇ ਪਰ ਇਹ ਨਾ ਘੱਟੋ ਘੱਟ ਦੋ ਮਹੀਨੇ ਦੀ ਸੂਈ ਹੋਈ ਸੀਗੀ ਜਦ ਬੱਚੀ ਘਰੇ ਆਈ। ਦੇਖਣ ਨੂੰ ਬੱਚੀ ਲੱਗਦੀ ਸੀ ਵੀ ਵੱਡੀ ਆ, ਤੇ ਇਹਦੇ ਥੱਲੇ ਦੁੱਧ ਵੀ ਐਡਾ ਖਾਸ ਨਹੀਂ ਹੈਗਾ। ਦਲੀਆ ਵਗੈਰਾ ਪਾਉਂਦੇ ਆ ਤਾਂ ਥੋੜ੍ਹਾ ਬਹੁਤ ਦੇ ਦਿੰਦੀ ਆ, ਨਹੀਂ ਤਾਂ ਬਸ ਬੱਚਿਆਂ ਦਾ ਵੀ ਡੰਗ ਨਹੀਂ ਸਰਦਾ ਹੈਗਾ। ਤੇ ਹੁਣ ਵੇਚ ਅਸੀਂ ਤਾਂ ਡੰਗਰ ਘੱਟ ਕਰਨੇ ਸੀ, ਸਗੋਂ ਵੇਚਣੀ ਸੀਗੀ ਗਾਂ ਸੀਗਾ ਵੀ ਚਲੋ ਘਰ ਦੀ ਝੋਟੀ ਹੈਗੀ ਆ ਤੇ ਵੀ ਇਹਦੇ ਕਰਕੇ ਸਰ ਜਾਣਾ ਹੈ ਆਪਣਾ, ਬਟ ਹੋਰ ਜ਼ਿਆਦਾ ਹੋ ਗਏ, ਭਰ ਗਿਆ ਘਰ। ਤੇ ਇਹ ਸਾਨੂੰ ਦਿੱਤਾ ਦਲਾਲਾਂ ਨੇ ਧੋਖਾ। ਤੇ ਇੱਧਰ ਸਾਡੀ ਤਾਂ ਤੂੜੀ ਵੀ ਮੁੱਕਣ ਵਾਲੀ ਆ, ਥੋੜ੍ਹੀ ਜਿਹੀ ਰਹਿ ਗਈ ਤੂੜੀ ਵੀ। ਹੁਣ ਡੰਗਰ ਵੱਧ ਗਏ ਤਾਂ ਹੁਣ ਪੱਠੇ ਤਾਂ ਪਾਉਣਾ ਹੀ ਆ। ਅਸੀਂ ਆ ਗੋਲੇ ਜੇ ਵੀ ਲਿਆਂਦੇ ਸੀਗੇ ਅਚਾਰ ਵਾਲੇ, ਪੰਦਰਾਂ ਸੀਗੇ ਗੋਲੇ ਅਸੀਂ ਲਿਆਂਦੇ, ਝੋਹਾ ਚਾਰ ਕੁ ਰਹਿ ਗਏ, ਚਾਰ ਦੇ ਪੰਜ ਰਹਿ ਗਏ। ਵਿੱਚ ਇਹ ਵੀ ਇੱਕ ਡੰਗ ਪਾ ਦਿੰਦੇ ਆ, ਨਾਲ ਦੀ ਨਾਲ ਪਾਈ ਜਾਂਦੇ। ਪੱਠੇ ਵੀ ਵੈਸੇ ਤਾਂ ਵਾਹਵਾ ਹੋ ਗਏ, ਪਰ ਉਹ ਆ ਵੀ ਠੰਡ ਕਰਕੇ ਜ਼ਿਆਦਾ ਪੱਠੇ ਉੱਠਦੇ ਵੀ ਨਹੀਂ ਹੈਗੇ ਓਨੇ ਚੰਗੀ ਤਰ੍ਹਾਂ। ਆ ਇਹਨਾਂ ਦੀਆਂ ਫੀਡਾਂ ਨੇ, ਆਹ ਪਾਉਂਦੇ ਆ ਟ੍ਰਾਂਜੈਕਸ਼ਨ ਜਿਹੜੀਆਂ ਸੂਣ ਵਾਲੀਆਂ ਨੇ। ਤੇ ਆਹ ਕਾਰਗਲ ਹੈਗੀ ਆ, ਆਹ ਕਾਰਗਲ ਦੀ ਹੈਗੀ ਇਹਨਾਂ ਨੂੰ ਦੂਜੀ ਫੀਡ ਪਾਉਣ ਵਾਲੀ ਗਾਵਾਂ ਨੂੰ, ਦੁੱਧ ਵਾਲੀ ਨੂੰ ਇੱਕੋ ਹੀ ਆ ਵੈਸੇ ਹੁਣ ਤਾਂ ਦੁੱਧ ਵਾਲੀ, ਇਹ ਉਹਦੇ ਲਈ ਆ। ਤੇ ਤੂੜੀ ਵੀ ਸਾਡੀ ਤਾਂ ਸਤਨਾਮ ਕਰ ਚੱਲੀ, ਕੀ ਹਾਲ ਹੋਊਗਾ। ਅਚਾਰ ਹੀ ਲਿਆਵਾਂਗੇ ਘਰ ਦੇ ਕਹਿੰਦੇ, ਕਿਉਂਕਿ ਤੂੜੀ ਵੀ ਛੇ ਰੁਪਏ ਕਿੱਲੋ ਪੈਂਦੀ ਆ ਤੇ ਅਚਾਰ ਵੀ ਛੇ ਰੁਪਏ ਕਿੱਲੋ ਹੀ ਪੈਂਦਾ ਆ। ਅਚਾਰ ਵਿੱਚ ਤਾਕਤ ਜ਼ਿਆਦਾ ਆ, ਅਚਾਰ ਹੀ ਲਿਆਵਾਂਗੇ ਜੇ ਤੂੜੀ ਮੁੱਕ ਗਈ। ਕਹਿੰਦੇ ਫਿਰ ਹੁਣ ਇਹ ਨਹੀਂ ਲੈ ਕੇ ਆਉਣਾ ਹੈਗਾ। ਹਾਂਜੀ, ਇਹ ਹੋਈ ਆ ਸਾਡੇ ਨਾਲ ਸਟੋਰੀ, ਸਾਡੀ ਟ੍ਰੈਜਡੀ। ਨਾਲ ਤਾਂ ਸਾਨੂੰ ਇੰਨੇ ਦੋ ਆ ਦੋ ਗਾਵਾਂ ਤੇ ਪੈਸੇ ਲਾਉਣੇ ਪਏ, ਤੇ ਆਹ ਵੀ ਨਹੀਂ ਅਜੇ ਵਿਕੀ ਹੈਗੀ, ਇਹ ਵੀ ਟਾਈਮ ਤੇ ਆ ਕੇ ਵਿਕੂਗੀ। ਹੁਣ ਮੱਝ ਵੀ ਰਹਿ ਗਈ, ਇਹ ਵੀ ਟਾਈਮ ਤੇ ਆ ਕੇ ਵਿਕੂਗੀ। ਤੇ ਆਹ ਅਸੀਂ ਵੇਚਣੀ ਨਹੀਂ ਸੀ ਚਾਹੁੰਦੇ, ਇਹ ਘਰ ਦੀ ਪਾਲੀ ਹੋਈ ਆ। ਬਸ ਹੈ ਤਾਂ ਵਿਚਾਰੀ ਮਾੜੀ ਜਿਹੀ ਆ, ਜ਼ਿਆਦਾ ਮਾੜੀ ਆ, ਪੱਠੇ ਚੋਣਵੇਂ ਜਿਹੀ ਖਾਂਦੀ ਆ, ਬਾਹਲੇ ਜ਼ਿਆਦਾ ਪੱਠੇ ਪੁੱਠੇ ਨਹੀਂ ਖਾਂਦੀ ਇਹ। ਕੁਛ ਪਹਿਲੇ ਸੂਏ ਆ, ਮੈਨੂੰ ਲੱਗਦਾ ਨਹੀਂ ਇਸ ਵਾਰ ਕੋਈ ਖਾਸ ਇਹ ਦੁੱਧ ਬਾਅਦ ਦਿੰਦੀ। ਘਰ ਦੀਆਂ ਪਾਲੀਆਂ ਐਸੀਆਂ ਹੀ ਹੁੰਦੀਆਂ ਨੇ, ਪਤਾ ਨਹੀਂ ਲੋਕਾਂ ਦੀਆਂ ਕਿਵੇਂ ਵਧੀਆ ਨਿਕਲ ਆਉਂਦੀਆਂ ਨੇ। ਤੇ ਆਹ ਜਿਹੜੀ ਖੜੀ ਆ ਇੱਕ ਸਿੰਗਾਂ ਵਾਲੀ, ਇੱਧਰ ਹੋਏ, ਆਹ ਖੜੀ ਆ ਸਿੰਗਾਂ ਵਾਲੀ, ਸੌਰੀ, ਇਹਦੇ ਸਿੰਗ ਡਾਕਟਰ ਨੇ ਦਾਗੇ ਹੀ ਨਹੀਂ ਹੈਗੇ। ਅੱਜ ਆਉਣਾ, ਕੱਲ੍ਹ ਆਉਣਾ, ਜਦੋਂ ਕਿਤੇ ਆਇਆ ਤਾਂ ਕਿਸੇ ਹੋਰ ਡੰਗਰ ਨੂੰ ਦਵਾਈ ਦੇਣ ਤਾਂ ਮੈਂ ਸੀਖਾਂ ਭੁੱਲਿਆ ਆ ਤੇ ਇਹਦੇ ਸਿੰਗ ਏਡੇ ਏਡੇ ਹੋ ਗਏ। ਬਾਅਦ ਵਿੱਚ ਕਹਿੰਦਾ ਹੁਣ ਤਾਂ ਇਹਦੇ ਸਿੰਗ ਦਾਗ ਨਹੀਂ ਹੋਣੇ ਹੈਗੇ। ਤੇ ਇੱਕ ਅਫਸਰਾਂ ਦੀਆਂ ਤੁਹਾਨੂੰ ਪਤਾ ਝੋਟੀਆਂ ਹੋਈਆਂ, ਇਹ ਬਹਿੜੀਆਂ ਹੋਈਆਂ ਕਰਦੀਆਂ ਤੰਗ ਨੇ, ਦੜੰਗੇ ਬਹੁਤ ਮਾਰਦੀਆਂ ਨੇ। ਤੇ ਇਹਨੂੰ ਵੀ ਅਜੇ ਕਿਸੇ ਕੰਢੇ ਨਹੀਂ ਹੈਗੀ, ਤਾਂ ਕਰਕੇ ਬੱਚਿਆਂ ਕੋਲ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈਗਾ, ਟਾਈਮ ਘੱਟ ਹੁੰਦਾ ਬੱਚਿਆਂ ਦੇ ਕੋਲ ਸਾਂਭਣ ਨੂੰ। ਸਵੇਰ ਟਾਈਮ ਤਾਂ ਚਲੋ ਕਰ ਦਿੰਦੇ ਨੇ, ਪਰ ਸ਼ਾਮ ਨੂੰ ਸਾਰਾ ਮੈਨੂੰ ਹੀ ਕਰਨਾ ਪੈਂਦਾ। ਕਈ ਵਾਰ ਮੇਰੀ ਵੀ ਢੂਹੀ ਦੁਖਣ ਲੱਗ ਜਾਂਦੀ ਆ ਬਹੁਤ ਜ਼ਿਆਦਾ। ਹਾਂਜੀ, ਆਪਾਂ ਪਹਿਲਾਂ ਕਰਦੇ ਹਾਂ ਟੋਕਾ ਤੇ ਫੇਰ ਆਪਾਂ ਚੱਕਾਂਗੇ ਗੋਹਾ। ਸਿੱਧੇ ਸਿੱਧੇ ਨਹੀਂ ਹੈਗੇ ਪੱਠੇ, ਸਿੱਧੇ ਸਿੱਧੇ ਨਹੀਂ ਹੈਗੇ ਪੱਠੇ। ਦਾਤ ਨਾਲ ਵੱਢੇ ਹੋਏ ਕਰਕੇ, ਦਾਤ ਨਾਲ ਵੱਢੇ ਹੋਏ ਕਰਕੇ ਸਿੱਧੇ ਨਹੀਂ ਹੈਗੇ।
ਅੜਦੇ ਦੇ ਪੱਠੇ ਆ, ਥੋੜਾ ਜਿਹਾ ਰੁੱਗ ਲਾਉਣਾ ਇਹਨਾਂ ਦਾ ਔਖਾ ਹੁੰਦਾ ਆ। ਦਾਤੀ ਨਾਲ ਤਾਂ ਬੜੇ ਸੋਹਣੇ ਢੇਰੀਆਂ ਲਾ ਲਾ ਕੇ ਬਹੁਤ ਸੋਹਣੇ ਸਿੱਧੇ ਸਿੱਧੇ ਜਿਹੇ ਹੁੰਦੇ ਆ। ਇਹਨਾਂ ਬੱਚਿਆਂ ਕੋਲ ਟਾਈਮ ਨਹੀਂ ਹੁੰਦਾ ਸਵੇਰੇ ਸਵੇਰੇ, ਤੇ ਠੰਡ ਬਹੁਤ ਜ਼ਿਆਦਾ ਆ। ਫਿਰ ਉਹਨਾਂ ਨੇ ਘਰੇ ਬਹਿ ਕੇ ਤਾਂ ਰੈਸਟ ਕਰਨੀ ਨਹੀਂ ਹੈਗੀ, ਕੰਮ ਹੀ ਕਰਨਾ ਆ। ਪਹਿਲਾਂ ਮੈਂ ਥਾਪੜ ਤਾਂ ਚੰਗੀ ਤਰ੍ਹਾਂ। ਹਾਕ ਮਾਰ ਚੁਕਾ ਦੂੰ।
ਮੰਮਾ, ਗੋਹਾ ਚੁਕਾ ਦੋ।
ਉਧਰ ਨੂੰ ਮਾਰ ਹਾਕ, ਤੂੰ ਸੁਣਨਾ ਨਹੀਂ ਅੰਦਰ।
ਮੰਮਾ ਜੀ, ਤਸਲਾ ਚੁਕਾ ਦੋ, ਤਸਲਾ ਚੁਕਾ ਦੋ, ਤਸਲਾ ਗੋਹੇ ਵਾਲਾ, ਗੋਹੇ ਵਾਲਾ ਤਸਲਾ ਚੁਕਾ ਦੋ। ਮੈਡਮ ਜੀ, ਚਲੋ ਚਲੋ ਚਲੋ।
ਓ ਵਾਹਿਗੁਰੂ, ਲਓ ਜੀ ਦੇਖੀ
ਮੀਆਂ ਬੀਬੀ,
ਆਹ ਦੇਖੀ ਥਾੜ ਦੇ ਕੀ ਮਾਰਿਆ। ਹਾਂਜੀ ਦੋਸਤੋ, ਸਾਰੀ ਵੀਡੀਓ ਵਿੱਚ ਮੈਂ ਝੋਟੀਆਂ ਝੋਟੀਆਂ ਹੀ ਕਰੀ ਗਈ ਹਾਂ, ਕਿਉਂਕਿ ਨਾ ਸਾਰੀ ਉਮਰ ਹੋ ਗਈ ਸਾਨੂੰ, ਮਤਲਬ ਝੋਟੀਆਂ ਹੀ ਪਾਲਦੇ ਸੀਗੇ, ਮੱਝਾਂ ਪਾਲਦੇ ਸੀਗੇ, ਉਹਦੇ ਕਰਕੇ ਨਾ ਆਦਤ ਜੀ ਬਣੀ ਹੋਈ ਹੈ ਝੋਟੀਆਂ ਕਹਿਣ ਦੀ, ਅਤੇ ਬੱਚੀਆਂ ਮੂੰਹ ਚੋਂ ਨਿਕਲਦੇ ਹੈਗਾ। ਇਹ ਅਸੀਂ ਥੋੜ੍ਹੇ ਚਿਰ ਤੋਂ ਹੀ ਲੱਗੇ ਹਾਂ, ਤਾਂ ਕਰਕੇ ਨਾ ਜ਼ਿਆਦਾ ਔੜਦਾ ਨਹੀਂ ਹੈਗਾ ਬੱਚੀਆਂ ਦਾ ਜੇ ਮੂੰਹ ਦੇ ਵਿੱਚੋਂ। ਤੋ ਸੌਰੀ ਅਤੇ ਮਾਈਂਡ ਨਾ ਕਰਨਾ ਪਲੀਜ਼। ਅਤੇ ਹਾਂਜੀ ਦੋਸਤੋ, ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਨਿਊ ਫਰੈਂਡ ਜੋ ਆਉਣਗੇ ਤਾਂ ਪਲੀਜ਼ ਉਹ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਜ਼ਰੂਰ ਕਰਕੇ ਜਾਣ। ਅਤੇ ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀਡੀਓ ਨੂੰ ਇੱਥੇ ਤੱਕ ਦੇਖਿਆ। ਮਿਲਦੇ ਆ ਜੀ ਫੇਰ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ।
ਬਾਏ।